ਸੂਰਜ ਗ੍ਰਹਿਣ ਤੇ ਕੁੱਤੇ ਨੂੰ ਖਵਾ ਦੇਣਾ ਇਹ ਇੱਕ ਚੀਜ਼, ਰਾਤੋਂ ਰਾਤ 7 ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਹਿੰਦੂ ਧਰਮ ਵਿੱਚ ਸਰਬ ਪਿੱਤਰ ਅਮਾਵਸਿਆ ਨੂੰ ਬਹੁਤ ਜ਼ਿਆਦਾ ਮਹੱਤਵਪੂਰਨ ਮੰਨਿਆ ਜਾਂਦਾ ਹੈ, ਕਿਉਂਕਿ ਇਹ ਦਿਨ ਨਾ ਸਿਰਫ ਸਾਡੇ ਪਿੱਤਰਾਂ ਦੀ ਸ਼ਾਂਤੀ ਲਈ ਖਾਸ ਹੁੰਦਾ ਹੈ, ਸਗੋਂ ਸਾਡੇ ਪੂਰੇ ਪਰਿਵਾਰ ਅਤੇ ਸਮਾਜ ਦੀ ਉੱਨਤੀ ਲਈ ਵੀ ਵਿਸ਼ੇਸ਼ ਹੁੰਦਾ ਹੈ। ਇਹ ਪਿੱਤਰ ਪੱਖ ਦਾ ਆਖਰੀ ਦਿਨ ਹੈ ਅਤੇ ਇਹ ਮੰਨਿਆ ਜਾਂਦਾ ਹੈ ਕਿ ਇਸ ਦਿਨ ਪੂਰੀ ਸ਼ਰਧਾ ਅਤੇ ਵਿਸ਼ਵਾਸ ਨਾਲ ਕੀਤਾ ਜਾਣ ਵਾਲਾ ਕੋਈ ਵੀ ਸ਼ਰਾਧ ਸਮਾਰੋਹ ਸਾਡੇ ਪਰਿਵਾਰ ਅਤੇ ਪਿੱਤਰਾਂ ਅਤੇ ਉਹਨਾਂ ਦੀ ਭਲਾਈ ਨਾਲ ਸਿੱਧਾ ਜੁੜਿਆ ਹੁੰਦਾ ਹੈ। ਧਾਰਮਿਕ ਗ੍ਰੰਥਾਂ ਵਿੱਚ ਸਪਸ਼ਟ ਤੌਰ 'ਤੇ ਇਹ ਜ਼ਿਕਰ ਕੀਤਾ ਗਿਆ ਹੈ ਕਿ ਜੇਕਰ ਅਮਾਵਸਿਆ ਵਾਲੇ ਦਿਨ ਪੁਰਖਾਂ ਦੀ ਸ਼ਰਾਧ ਸਹੀ ਰਸਮਾਂ, ਤਰਪਣ, ਦਾਨ ਅਤੇ ਸੇਵਾ ਨਾਲ ਸੱਚੇ ਦਿਲੋਂ ਕੀਤੀ ਜਾਂਦੀ ਹੈ, ਤਾਂ ਸਾਡੇ ਪਿੱਤਰ ਸਾਡੇ ਤੋਂ ਪ੍ਰਸੰਨ ਹੋ ਜਾਂਦੇ ਹਨ ਅਤੇ ਆਪਣੇ ਬੱਚਿਆਂ ਨੂੰ ਵੀ ਆਸ਼ੀਰਵਾਦ ਦਿੰਦੇ ਹਨ ਅਤੇ ਉਸ ਆਸ਼ੀਰਵਾਦ ਨਾਲ ਸਾਡੇ ਬਹੁਤ ਸਾਰੇ ਜਨਮਾਂ ਦੀ ਗਰੀਬੀ, ਦੁੱਖ, ਦਰਦ, ਸੰਕਟ ਦੂਰ ਹੋ ਜਾਂਦੇ ਹਨ। ਪਰ ਦੋਸਤੋ, ਇਹ ਵੀ ਇੱਕ ਬਹੁਤ ਹੀ ਕੌੜੀ ਸੱਚਾਈ ਹੈ ਕਿ ਅੱਜ ਦੇ ਸਮੇਂ ਵਿੱਚ ਅਗਿਆਨਤਾ ਅਤੇ ਲਾਪਰਵਾਹੀ ਦੇ ਕਾਰਨ ਲੋਕ ਇਸ ਦਿਨ ਕੁਝ ਅਜਿਹੀਆਂ ਗਲਤੀਆਂ ਕਰਦੇ ਹਨ ਜਿਸ ਦਾ ਮਾੜਾ ਪ੍ਰਭਾਵ ਪੂਰੇ ਪਰਿਵਾਰ ਨੂੰ ਪੂਰਾ ਸਾਲ ਭੁਗਤਣਾ ਪੈਂਦਾ ਹੈ। ਅਤੇ ਉਹ ਗਲਤੀਆਂ ਕੀ ਹਨ? ਸਰਬ ਪਿੱਤਰ ਅਮਾਵਸਿਆ ਦਾ ਦਿਨ ਕੋਈ ਆਮ ਦਿਨ ਨਹੀਂ ਹੈ। ਜਿਨ੍ਹਾਂ ਨੂੰ ਆਪਣੇ ਪੁਰਖਿਆਂ ਲਈ ਸ਼ਰਾਧ ਤਰਪਣ ਦੀ ਤਾਰੀਖ ਯਾਦ ਨਹੀਂ ਸੀ, ਉਹ ਸਰਬ ਪਿੱਤਰ ਅਮਾਵਸਿਆ 'ਤੇ ਆਪਣੇ ਪੁਰਖਿਆਂ ਲਈ ਸ਼ਰਾਧ ਅਤੇ ਤਰਪਣ ਵੀ ਕਰ ਸਕਦੇ ਹਨ। ਸਾਡੇ ਹਿੰਦੂ ਧਰਮ ਵਿੱਚ ਇਹ ਵੀ ਕਿਹਾ ਜਾਂਦਾ ਹੈ ਕਿ ਪੁਰਖਿਆਂ ਦੇ ਆਸ਼ੀਰਵਾਦ ਤੋਂ ਬਿਨਾਂ ਪਰਿਵਾਰ ਵਿੱਚ ਕੋਈ ਵੀ ਕੰਮ ਖੁਸ਼ੀ ਅਤੇ ਸ਼ਾਂਤੀ ਨਾਲ ਪੂਰਾ ਨਹੀਂ ਹੋ ਸਕਦਾ। ਇਸ ਲਈ ਪੁਰਖਿਆਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਪਰ ਦੋਸਤੋ, ਅੱਜ ਦੇ ਸਮੇਂ ਵਿੱਚ ਜਾਣਕਾਰੀ ਅਤੇ ਗਿਆਨ ਦੀ ਘਾਟ ਦੇ ਕਾਰਨ ਕੁਝ ਲੋਕ ਆਪਣੇ ਪੁਰਖਿਆਂ ਨੂੰ ਯਾਦ ਵੀ ਨਹੀਂ ਕਰਦੇ ਅਤੇ ਸ਼ਰਾਧ ਦਾ ਸਾਰਾ ਸਮਾਂ ਮੌਜ ਮਸਤੀ ਵਿੱਚ ਬਿਤਾਉਂਦੇ ਹਨ। ਕੁਝ ਲੋਕ ਅਪਵਿੱਤਰ ਅਵਸਥਾ ਵਿੱਚ ਧਿਆਨ ਤੋਂ ਬਿਨਾਂ, ਘਰ ਦੀ ਸਫਾਈ ਕੀਤੇ ਬਿਨਾਂ, ਬਿਨਾਂ ਕਿਸੇ ਸਫਾਈ ਦੇ ਭੋਜਨ ਪਕਾਉਂਦੇ ਹਨ ਅਤੇ ਆਪਣੇ ਪੁਰਖਿਆਂ ਲਈ ਸ਼ਰਾਧ ਸਹੀ ਢੰਗ ਨਾਲ ਨਹੀਂ ਕਰਦੇ। ਕੁਝ ਲੋਕ ਦੋਸਤ ਸ਼ਰਾਧ ਦੇ ਇਸ ਸਮੇਂ ਦੇ ਦੌਰਾਨ ਇੰਨਾ ਨਕਾਰਾਤਮਕ ਰਵੱਈਆ ਵੀ ਰੱਖਦੇ ਹਨ ਕਿ ਉਹ ਆਪਣੇ ਪੁਰਖਿਆਂ ਨੂੰ ਕਠੋਰ ਸ਼ਬਦ ਵੀ ਬੋਲਦੇ ਹਨ, ਪਿਛਲੀਆਂ ਘਟਨਾਵਾਂ ਨੂੰ ਯਾਦ ਕਰਦੇ ਹਨ ਅਤੇ ਉਹਨਾਂ ਦੇ ਬਾਰੇ ਬੁਰਾ ਭਲਾ ਵੀ ਕਹਿੰਦੇ ਹਨ। ਸ਼ਰਾਧ ਰਸਮਾਂ ਨੂੰ ਸਹੀ ਢੰਗ ਨਾਲ ਕਰਨ ਅਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਬਜਾਏ ਉਹ ਉਹਨਾਂ ਨੂੰ ਹੋਰ ਵੀ ਗੁੱਸੇ ਕਰਦੇ ਹਨ, ਜਿਸ ਦੇ ਮਾੜੇ ਪ੍ਰਭਾਵ ਉਹਨਾਂ ਨੂੰ ਸਾਲ ਭਰ ਸਹਿਣੇ ਪੈਂਦੇ ਹਨ।
ਧਰਮ ਇਹ ਵੀ ਕਹਿੰਦਾ ਹੈ ਕਿ ਜੇਕਰ ਅਮਾਵਸਿਆ ਵਾਲੇ ਦਿਨ ਕੋਈ ਵੀ ਝਗੜਾ ਜਾਂ ਲੜਾਈ ਹੁੰਦੀ ਹੈ ਤਾਂ ਪੂਰਵਜ ਨਾਰਾਜ਼ ਹੋ ਜਾਂਦੇ ਹਨ ਅਤੇ ਉਹਨਾਂ ਦੇ ਆਸ਼ੀਰਵਾਦ ਦੀ ਬਜਾਏ ਸ਼ਰਾਪ ਦੇ ਰੂਪ ਵਿੱਚ ਬਦਕਿਸਮਤੀ ਘਰ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਇਸ ਤੋਂ ਇਲਾਵਾ ਲੋਕ ਇੱਕ ਵੱਡੀ ਗਲਤੀ ਇਹ ਵੀ ਕਰਦੇ ਹਨ ਕਿ ਇਸ ਦਿਨ ਮਾਂਸ, ਸ਼ਰਾਬ ਜਾਂ ਤਾਮਸਿਕ ਭੋਜਨ ਦਾ ਸੇਵਨ ਵੀ ਕਰਦੇ ਹਨ, ਜਦੋਂ ਕਿ ਪਿੱਤਰ ਪੱਖ ਦੇ ਦੌਰਾਨ ਪਵਿੱਤਰਤਾ ਅਤੇ ਸੰਜਮ ਦਾ ਅਭਿਆਸ ਕਰਨਾ ਪੁਰਖਾਂ ਲਈ ਸ਼ਾਂਤੀ ਦਾ ਇੱਕੋ ਇੱਕ ਰਸਤਾ ਮੰਨਿਆ ਜਾਂਦਾ ਹੈ। ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਅਮਾਵਸਿਆ ਵਾਲੇ ਦਿਨ ਸਾਨੂੰ ਭੋਜਨ, ਕੱਪੜੇ, ਪਾਣੀ, ਤਿਲ ਦਾ ਦਖਣਾ ਦਾਨ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਕਾਂ, ਗਾਂ, ਬ੍ਰਾਹਮਣ ਅਤੇ ਕੁੱਤੇ ਨੂੰ ਖਵਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਮੰਨਿਆ ਜਾਂਦਾ ਹੈ, ਕਿਉਂਕਿ ਇਹ ਸਾਰੇ ਪੁਰਖਿਆਂ ਦੇ ਪ੍ਰਤੀਕ ਹਨ ਅਤੇ ਉਹਨਾਂ ਨੂੰ ਸੰਤੁਸ਼ਟ ਕਰਨ ਨਾਲ ਪੁਰਖੇ ਪ੍ਰਸੰਨ ਹੁੰਦੇ ਹਨ। ਖਾਸ ਕਰਕੇ ਜਦੋਂ ਕੁੱਤਿਆਂ ਦੀ ਗੱਲ ਆਉਂਦੀ ਹੈ ਤਾਂ ਧਾਰਮਿਕ ਗ੍ਰੰਥਾਂ ਵਿੱਚ ਸਪਸ਼ਟ ਤੌਰ 'ਤੇ ਇਹ ਵੀ ਕਿਹਾ ਗਿਆ ਹੈ ਕਿ ਕੁੱਤੇ ਨੂੰ ਯਮਰਾਜ ਦਾ ਦੂਤ ਵੀ ਮੰਨਿਆ ਜਾਂਦਾ ਹੈ ਅਤੇ ਪੁਰਖਿਆਂ ਦੇ ਦੂਤ ਵਜੋਂ ਇਹ ਕੰਮ ਕਰਦਾ ਹੈ। ਜਦੋਂ ਅਸੀਂ ਸਰਬ ਪਿੱਤਰ ਅਮਾਵਸਿਆ ਵਾਲੇ ਦਿਨ ਚੁੱਪਚਾਪ ਕੁੱਤੇ ਨੂੰ ਬਿਨਾਂ ਕਿਸੇ ਨੂੰ ਦੱਸੇ ਖਵਾਉਂਦੇ ਹਾਂ ਤਾਂ ਇਹ ਸਿੱਧਾ ਸੰਕੇਤ ਹੈ ਕਿ ਅਸੀਂ ਆਪਣੇ ਪੁਰਖਿਆਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਦੇਣ ਲਈ ਯਮਦੂਤ ਨੂੰ ਖੁਸ਼ ਕੀਤਾ ਹੈ। ਇੱਥੇ ਚੁੱਪਚਾਪ ਸ਼ਬਦ ਦਾ ਅਰਥ ਦਿਖਾਵਾ ਕੀਤੇ ਬਿਨਾਂ, ਬਿਨਾਂ ਕਿਸੇ ਹੰਕਾਰ ਦੇ ਪੁਰਖਿਆਂ ਦੇ ਪ੍ਰਤੀ ਸ਼ਰਧਾ ਅਤੇ ਸ਼ਰਾਧ ਨਾਲ ਕੀਤਾ ਗਿਆ ਕੰਮ ਕਰੋ। ਜੇਕਰ ਇਹ ਕੰਮ ਘੱਟ ਦਿਖਾਵੇ ਨਾਲ ਅਤੇ ਦੂਜਿਆਂ ਨੂੰ ਦਿਖਾਵਾ ਕਰਨ ਲਈ ਕੀਤਾ ਜਾਂਦਾ ਹੈ ਤਾਂ ਤੁਹਾਨੂੰ ਅੱਧਾ ਵੀ ਨਤੀਜਾ ਨਹੀਂ ਮਿਲਦਾ। ਹੁਣ ਸਵਾਲ ਇਹ ਉੱਠਦਾ ਹੈ ਕਿ ਇਸ ਦਿਨ ਕੁੱਤੇ ਨੂੰ ਸਾਨੂੰ ਕੀ ਖਵਾਉਣਾ ਚਾਹੀਦਾ ਹੈ। ਇਸ ਲਈ ਸ਼ਾਸਤਰਾਂ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਕਣਕ ਦਾ ਆਟਾ, ਦੁੱਧ, ਚੌਲ, ਰੋਟੀ, ਦੁੱਧ ਤੋਂ ਬਣੇ ਪਦਾਰਥ ਅਤੇ ਤਿਲ ਦੇ ਉਤਪਾਦ ਵਿਸ਼ੇਸ਼ ਤੌਰ 'ਤੇ ਫਲਦਾਇਕ ਹੁੰਦੇ ਹਨ। ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਵੀ ਵਿਅਕਤੀ ਚੁੱਪਚਾਪ ਸਵੇਰੇ ਨਹਾਉਣ ਤੋਂ ਬਾਅਦ ਸ਼ੁੱਧ ਮਨ ਨਾਲ ਇੱਕ ਕਾਲੇ ਜਾਂ ਭੂਰੇ ਕੁੱਤੇ ਨੂੰ ਰੋਟੀ ਤੇ ਗੁੜ ਪਾ ਕੇ ਖਵਾਉਂਦਾ ਹੈ ਤਾਂ ਉਸਦੇ ਪੁਰਖੇ ਬਹੁਤ ਖੁਸ਼ ਹੋ ਜਾਂਦੇ ਹਨ ਅਤੇ ਕਈ ਜਨਮਾਂ ਦੀ ਗਰੀਬੀ, ਦੁੱਖ ਦਰਦ ਵੀ ਖਤਮ ਹੋ ਜਾਂਦੇ ਹਨ। ਇਹ ਕਿਰਿਆ ਨਾ ਸਿਰਫ ਕੁੱਤਿਆਂ ਲਈ ਲਾਭਦਾਇਕ ਹੁੰਦੀ ਹੈ, ਸਗੋਂ ਉਹਨਾਂ ਦੇ ਕਲਿਆਣ ਲਈ ਵੀ ਹੁੰਦੀ ਹੈ। ਇਹ ਨਾ ਸਿਰਫ ਮੌਜੂਦਾ ਜੀਵਨ ਵਿੱਚ ਖੁਸ਼ੀ ਅਤੇ ਖੁਸ਼ਹਾਲੀ ਲਿਆਉਂਦਾ ਹੈ, ਬਲਕਿ ਵਿਅਕਤੀ ਨੂੰ ਅਗਲੇ ਜਨਮ ਵਿੱਚ ਇੱਕ ਬਿਹਤਰ ਸੰਸਾਰ ਵੀ ਦਿੰਦਾ ਹੈ। ਬਹੁਤ ਸਾਰੇ ਲੋਕ ਇਹ ਭੁੱਲ ਜਾਂਦੇ ਹਨ ਕਿ ਇਸ ਦਿਨ ਦਾਨ ਹਮੇਸ਼ਾ ਸ਼ੁੱਧ ਦਿਲ ਨਾਲ ਹੀ ਕਰਨਾ ਚਾਹੀਦਾ ਹੈ, ਸਿਰਫ ਦਿਖਾਵੇ ਲਈ ਨਹੀਂ। ਇਸ ਲਈ ਜਦੋਂ ਅਸੀਂ ਕੁੱਤੇ ਨੂੰ ਭੋਜਨ ਖਵਾਉਂਦੇ ਹਾਂ ਤਾਂ ਸਾਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਇਹ ਕੰਮ ਕਿਸੇ ਦਿਖਾਵੇ ਜਾਂ ਹੰਕਾਰ ਤੋਂ ਮੁਕਤ ਹੋਵੇ। ਇਸ ਦਿਨ ਸਾਨੂੰ ਖਾਸ ਤੌਰ 'ਤੇ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਸ਼ੁੱਧ ਸ਼ਬਦਾਂ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ, ਝਗੜਾ ਨਾ ਕੀਤਾ ਜਾਵੇ, ਦੂਜਿਆਂ ਬਾਰੇ ਬੁਰਾ ਨਾ ਬੋਲਿਆ ਜਾਵੇ ਅਤੇ ਪਾਪੀ ਕੰਮਾਂ 'ਤੇ ਬੇਲੋੜਾ ਸਮਾਂ ਬਰਬਾਦ ਨਾ ਕੀਤਾ ਜਾਵੇ, ਕਿਉਂਕਿ ਸਾਡੇ ਪੁਰਖਿਆਂ ਦੇ ਆਸ਼ੀਰਵਾਦ ਸਿਰਫ ਉੱਥੇ ਹੀ ਦਿਖਾਈ ਦਿੰਦੇ ਹਨ ਜਿੱਥੇ ਸ਼ਾਂਤੀ, ਵਿਸ਼ਵਾਸ ਅਤੇ ਪਵਿੱਤਰਤਾ ਹੁੰਦੀ ਹੈ। ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਵਿਅਕਤੀ ਆਪਣੇ ਪੁਰਖਿਆਂ ਦੀਆਂ ਆਤਮਾਵਾਂ ਨੂੰ ਖੁਸ਼ ਕਰਨ ਲਈ ਪਵਿੱਤਰ ਅਮਾਵਸਿਆ ਵਾਲੇ ਦਿਨ ਕੁੱਤੇ ਨੂੰ ਰੋਟੀ, ਦੁੱਧ ਜਾਂ ਫਿਰ ਚੌਲ ਖਵਾਉਂਦਾ ਹੈ ਤਾਂ ਉਸਦੇ ਘਰ ਵਿੱਚ ਕਦੇ ਵੀ ਗਰੀਬੀ ਨਹੀਂ ਆਉਂਦੀ ਅਤੇ ਉਹ ਵਿਅਕਤੀ ਕਈ ਜਨਮਾਂ ਤੱਕ ਕਿਸੇ ਵੀ ਤਰ੍ਹਾਂ ਦੀ ਕਮੀ ਤੋਂ ਮੁਕਤ ਰਹੇਗਾ। ਇਸ ਲਈ ਸਰਬ ਪਿੱਤਰ ਅਮਾਵਸਿਆ ਦਾ ਇਹ ਰਾਜ ਆਮ ਲੋਕਾਂ ਨੂੰ ਨਹੀਂ ਪਤਾ ਅਤੇ ਜੋ ਇਸ ਰਾਜ ਨੂੰ ਜਾਣਦੇ ਹਨ, ਉਹ ਚੁੱਪਚਾਪ ਹੀ ਕਰਦੇ ਹਨ। ਦੋਸਤੋ, ਇਸ ਦਿਨ ਨੂੰ ਨਾ ਸਿਰਫ ਧਾਰਮਿਕ ਦ੍ਰਿਸ਼ਟੀਕੋਣ ਤੋਂ ਸਗੋਂ ਅਧਿਆਤਮਿਕ ਦ੍ਰਿਸ਼ਟੀਕੋਣ ਤੋਂ ਵੀ ਬਹੁਤ ਜ਼ਿਆਦਾ ਖਾਸ ਮੰਨਿਆ ਜਾਂਦਾ ਹੈ, ਕਿਉਂਕਿ ਇਹ ਇੱਕੋ ਇੱਕ ਮੌਕਾ ਹੈ ਜਦੋਂ ਅਸੀਂ ਆਪਣੇ ਪੁਰਖਿਆਂ ਲਈ ਕੁਝ ਕਰ ਸਕਦੇ ਹਾਂ ਅਤੇ ਉਹਨਾਂ ਦੇ ਆਸ਼ੀਰਵਾਦ ਨਾਲ ਆਪਣੇ ਜੀਵਨ ਦੀਆਂ ਮੁਸ਼ਕਲਾਂ ਨੂੰ ਆਸਾਨ ਵੀ ਬਣਾ ਸਕਦੇ ਹਾਂ। ਹਾਲਾਂਕਿ ਦੁੱਖ ਦੀ ਗੱਲ ਇਹ ਹੈ ਕਿ ਅੱਜ ਕੱਲ੍ਹ ਬਹੁਤ ਸਾਰੇ ਲੋਕ ਇਸ ਦਿਨ ਦੀ ਅਸਲੀਅਤ ਅਤੇ ਗੰਭੀਰਤਾ ਨੂੰ ਸਮਝਣ ਲਈ ਅਸਫਲ ਰਹਿੰਦੇ ਹਨ ਅਤੇ ਬਹੁਤ ਸਾਰੀਆਂ ਗਲਤੀਆਂ ਕਰਦੇ ਰਹਿੰਦੇ ਹਨ, ਜੋ ਨਾ ਸਿਰਫ ਉਹਨਾਂ ਲਈ ਸਗੋਂ ਉਹਨਾਂ ਦੇ ਪੂਰੇ ਪਰਿਵਾਰ ਲਈ ਵੀ ਬਦਕਿਸਮਤੀ ਲਿਆਉਂਦੀਆਂ ਹਨ। ਉਦਾਹਰਣ ਵਜੋਂ, ਇਸ ਦਿਨ ਬਹੁਤ ਸਾਰੇ ਲੋਕ ਦੇਰ ਨਾਲ ਉੱਠਦੇ ਹਨ ਅਤੇ ਬਿਨਾਂ ਇਸ਼ਨਾਨ ਜਾਂ ਫਿਰ ਧਿਆਨ ਕੀਤੇ ਭੋਜਨ ਤਿਆਰ ਕਰਦੇ ਹਨ। ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਪਿੱਤਰ ਪੱਖ 'ਤੇ ਅਤੇ ਖਾਸ ਕਰਕੇ ਨਵੇਂ ਚੰਦ ਵਾਲੇ ਦਿਨ ਬ੍ਰਹਮਾ ਮੂਹਰਤ ਵਿੱਚ ਜਾਗਣਾ, ਇਸ਼ਨਾਨ ਕਰਨਾ, ਆਪਣੇ ਆਪ ਨੂੰ ਸ਼ੁੱਧ ਕਰਨਾ ਅਤੇ ਆਪਣੇ ਆਪ ਨੂੰ ਸ਼ੁੱਧ ਕਰਨ ਤੋਂ ਬਾਅਦ ਪੁਰਖਿਆਂ ਨੂੰ ਯਾਦ ਕਰਨਾ ਸ਼ੁਭ ਹੁੰਦਾ ਹੈ। ਇਸੇ ਤਰ੍ਹਾਂ ਕੁਝ ਲੋਕ ਇਸ ਦਿਨ ਘਰ ਦੀ ਸਫਾਈ ਕਰਨ ਵਿੱਚ ਅਣਗਹਿਲੀ ਵੀ ਕਰਦੇ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ ਜਿੱਥੇ ਗੰਦਗੀ ਹੁੰਦੀ ਹੈ, ਉੱਥੇ ਨਾ ਤਾਂ ਦੇਵਤੇ ਆਉਂਦੇ ਹਨ ਅਤੇ ਨਾ ਹੀ ਪੁਰਖੇ ਖੁਸ਼ ਹੁੰਦੇ ਹਨ। ਇਸ ਦਿਨ ਘਰ ਨੂੰ ਸਾਫ਼ ਰੱਖਣਾ, ਤੁਲਸੀ ਦੇ ਪੌਦੇ ਨੂੰ ਪਾਣੀ ਚੜਾਉਣਾ ਅਤੇ ਦੀਵਾ ਜਗਾਉਣਾ ਜ਼ਰੂਰੀ ਹੁੰਦਾ ਹੈ। ਲੋਕਾਂ ਦੀ ਇੱਕ ਹੋਰ ਗਲਤੀ ਆਹ ਵੀ ਹੁੰਦੀ ਹੈ, ਦਾਨ ਕਰਨਾ ਜਾਂ ਦਾਨ ਵਿੱਚ ਹੰਕਾਰ ਦਿਖਾਉਣਾ। ਧਰਮ ਗ੍ਰੰਥਾਂ ਵਿੱਚ ਸਪਸ਼ਟ ਤੌਰ 'ਤੇ ਇਹ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਕਿਸੇ ਵੀ ਗਰੀਬ, ਬੇਸਹਾਰਾ ਜਾਂ ਲੋੜਵੰਦ ਵਿਅਕਤੀ ਜਾਂ ਬ੍ਰਾਹਮਣ ਨੂੰ ਭੋਜਨ, ਕੱਪੜੇ, ਅਨਾਜ ਜਾਂ ਪਾਣੀ ਦਿੰਦੇ ਹੋ, ਤਾਂ ਜਦੋਂ ਤੁਸੀਂ ਦਕਸ਼ਨਾ ਵਰਗੇ ਪੈਸੇ ਦਾਨ ਕਰਦੇ ਹੋ ਤਾਂ ਇਸ ਦਾ ਸਿੱਧਾ ਲਾਭ ਤੁਹਾਡੇ ਪੁਰਖਿਆਂ ਤੱਕ ਪਹੁੰਚਦਾ ਹੈ। ਹਾਲਾਂਕਿ ਜੇਕਰ ਤੁਸੀਂ ਸੋਚਦੇ ਹੋ ਕਿ ਲੋਕ ਵੇਖਣਗੇ ਕਿ ਤੁਸੀਂ ਕਿੰਨੇ ਉਦਾਰ ਹੋ, ਤਾਂ ਤੁਹਾਡਾ ਪੁੰਨ ਅੱਧਾ ਹੋ ਜਾਂਦਾ ਹੈ। ਦਾਨ ਹਮੇਸ਼ਾ ਗੁਪਤ ਅਤੇ ਸ਼ਰਧਾ ਨਾਲ ਹੀ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਮਾਂਸ ਖਾਣਾ, ਸ਼ਰਾਬ ਪੀਣਾ, ਦੂਜਿਆਂ ਨੂੰ ਗਾਲਾਂ ਕੱਢਣਾ ਜਾਂ ਫਿਰ ਇਸ ਦਿਨ ਝੂਠ ਬੋਲਣਾ ਅਜਿਹੀਆਂ ਗਲਤੀਆਂ ਹਨ ਜੋ ਪੁਰਖਿਆਂ ਨੂੰ ਬਹੁਤ ਜ਼ਿਆਦਾ ਨਾਰਾਜ਼ ਕਰ ਦਿੰਦੀਆਂ ਹਨ। ਜਦੋਂ ਪੁਰਖੇ ਖੁਸ਼ ਹੁੰਦੇ ਹਨ ਤਾਂ ਬਿਮਾਰੀ, ਵਿੱਤੀ ਤੰਗੀ ਜਾਂ ਰਿਸ਼ਤੇ ਦਾ ਕਲੇਸ਼ ਕਿਸੇ ਵਿਅਕਤੀ ਦੇ ਜੀਵਨ ਤੋਂ ਦੂਰ ਹੋ ਜਾਂਦਾ ਹੈ। ਇਸ ਲਈ ਇਸ ਦਿਨ ਨੂੰ ਪੂਰੀ ਤਰ੍ਹਾਂ ਸ਼ੁੱਧਤਾ ਨਾਲ ਹੀ ਮਨਾਉਣਾ ਜ਼ਰੂਰੀ ਹੁੰਦਾ ਹੈ। ਹੁਣ ਅਸੀਂ ਉਹਨਾਂ ਚੀਜ਼ਾਂ ਵੱਲ ਆਉਂਦੇ ਹਾਂ ਜੋ ਇਸ ਦਿਨ ਦਾਨ ਕਰਨੀਆਂ ਚਾਹੀਦੀਆਂ ਹਨ। ਸਭ ਤੋਂ ਮਹੱਤਵਪੂਰਨ ਭੋਜਨ ਦਾਨ ਹੈ। ਭੁੱਖੇ ਨੂੰ ਖਾਣਾ ਖਵਾਉਣਾ ਸਭ ਤੋਂ ਵੱਡਾ ਪੁੰਨ ਮੰਨਿਆ ਜਾਂਦਾ ਹੈ ਅਤੇ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਨਵੇਂ ਚੰਦ ਵਾਲੇ ਦਿਨ ਕਿਸੇ ਭੁੱਖੇ ਵਿਅਕਤੀ ਨੂੰ ਖਵਾਉਂਦੇ ਹੋ ਤਾਂ ਤੁਹਾਡੇ ਪੁਰਖੇ ਵੀ ਸੰਤੁਸ਼ਟ ਹੋ ਜਾਂਦੇ ਹਨ। ਇਸੇ ਤਰ੍ਹਾਂ ਪਾਣੀ ਦਾਨ ਕਰਨਾ ਵੀ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਪਾਣੀ ਜੀਵਨ ਦਾ ਆਧਾਰ ਹੁੰਦਾ ਹੈ ਅਤੇ ਪੁਰਖੇ ਸਿਰਫ ਪਾਣੀ ਨਾਲ ਹੀ ਸੰਤੁਸ਼ਟ ਹੁੰਦੇ ਹਨ। ਤਿਲ ਦਾਨ ਕਰਨ ਦਾ ਬਹੁਤ ਮਹੱਤਵ ਹੁੰਦਾ ਹੈ ਕਿ ਇਸ ਤੋਂ ਬਿਨਾਂ ਸ਼ਰਾਧ ਅਧੂਰੀ ਮੰਨੀ ਜਾਂਦੀ ਹੈ।
ਕੱਪੜੇ ਦਾਨ ਕਰਨਾ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਖਾਸ ਕਰਕੇ ਚਿੱਟੇ ਜਾਂ ਪੀਲੇ ਕੱਪੜੇ। ਇਸ ਤੋਂ ਇਲਾਵਾ ਬ੍ਰਾਹਮਣ ਜਾਂ ਲੋੜਵੰਦਾਂ ਨੂੰ ਦਾਨ ਦੇਣਾ, ਛਤਰੀਆਂ, ਜੁੱਤੀਆਂ, ਅਨਾਜ, ਫਲ ਆਦਿ ਦੇਣਾ ਇੱਕ ਬਹੁਤ ਹੀ ਪੁੰਨ ਦਾ ਕੰਮ ਹੁੰਦਾ ਹੈ। ਹਾਲਾਂਕਿ ਇਸ ਸਭ ਦੇ ਅੰਦਰ ਇੱਕ ਰਾਜ਼ ਛੁਪਿਆ ਹੋਇਆ ਹੈ ਜੋ ਕਿ ਜ਼ਿਆਦਾਤਰ ਲੋਕ ਨਹੀਂ ਜਾਣਦੇ। ਨਵੇਂ ਚੰਦ ਵਾਲੇ ਦਿਨ ਕੁੱਤੇ ਨੂੰ ਭੋਜਨ ਖਵਾਉਣਾ। ਗੁਣਵਾਨ ਕੁੱਤੇ ਨੂੰ ਇੱਕ ਵਿਸ਼ੇਸ਼ ਸਥਾਨ ਦਿੱਤਾ ਜਾਂਦਾ ਹੈ ਕਿਉਂਕਿ ਇਸ ਨੂੰ ਯਮਰਾਜ ਦਾ ਦੂਤ ਮੰਨਿਆ ਜਾਂਦਾ ਹੈ। ਇਸ ਦਾ ਪਿੱਤਰ ਲੋਕ ਅਤੇ ਯਮਲੋਕ ਨਾਲ ਸਿੱਧਾ ਸੰਬੰਧ ਹੁੰਦਾ ਹੈ। ਜਦੋਂ ਅਸੀਂ ਇਸ ਕੁੱਤੇ ਨੂੰ ਭੋਜਨ ਖਵਾਉਂਦੇ ਹਾਂ ਤਾਂ ਇਸ ਗੱਲ ਦਾ ਪ੍ਰਤੀਕ ਹੁੰਦਾ ਹੈ ਕਿ ਅਸੀਂ ਆਪਣੇ ਪੁਰਖਿਆਂ ਨੂੰ ਭੋਜਨ ਅਤੇ ਪਾਣੀ ਪਹੁੰਚਾਇਆ ਹੈ। ਕੁੱਤਾ ਵਫਾਦਾਰੀ, ਰਾਖੀ ਅਤੇ ਦੂਤ ਨੂੰ ਚੁੱਕਣ ਦਾ ਪ੍ਰਤੀਕ ਹੁੰਦਾ ਹੈ। ਖਾਸ ਕਰਕੇ ਜਦੋਂ ਇਹ ਕੰਮ ਗੁਪਤ, ਚੁੱਪਚਾਪ ਅਤੇ ਬਿਨਾਂ ਕਿਸੇ ਦਿਖਾਵੇ ਦੇ ਕੀਤਾ ਜਾਂਦਾ ਹੈ ਤਾਂ ਇਸ ਦੇ ਫਲ ਹਜ਼ਾਰ ਗੁਣਾ ਵੱਧ ਜਾਂਦੇ ਹਨ। ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਸ ਦਿਨ ਇੱਕ ਕਾਲੇ ਕੁੱਤੇ ਨੂੰ ਇੱਕ ਰੋਟੀ ਖਵਾਈ ਜਾਣੀ ਚਾਹੀਦੀ ਹੈ। ਇਹ ਰੋਟੀ ਕਣਕ ਦੇ ਆਟੇ ਦੀ ਬਣੀ ਹੋਣੀ ਚਾਹੀਦੀ ਹੈ ਅਤੇ ਇਸ ਨੂੰ ਬਣਾਉਂਦੇ ਸਮੇਂ ਪੂਰਵਜਾਂ ਨੂੰ ਸ਼ੁੱਧ ਦਿਲ ਨਾਲ ਯਾਦ ਕੀਤਾ ਜਾਣਾ ਚਾਹੀਦਾ ਹੈ। ਰੋਟੀ 'ਤੇ ਗੁੜ ਰੱਖਣਾ ਮਿਠਾਸ, ਖੁਸ਼ਹਾਲੀ, ਚੰਗੀ ਕਿਸਮਤ ਨੂੰ ਦਰਸਾਉਂਦਾ ਹੈ। ਇਸ ਤੋਂ ਇਲਾਵਾ ਦੁੱਧ ਤੋਂ ਬਣੀ ਰੋਟੀ ਜਾਂ ਖਿਚੜੀ, ਚੌਲਾਂ ਦਾ ਹਲਵਾ ਜਾਂ ਖੀਰ ਵੀ ਚੜ੍ਹਾਈ ਜਾ ਸਕਦੀ ਹੈ। ਕੁਝ ਲੋਕ ਕੁੱਤੇ ਨੂੰ ਦਿਲ ਅਤੇ ਚੌਲਾਂ ਤੋਂ ਬਣੇ ਲੱਡੂ ਵੀ ਖਵਾਉਂਦੇ ਹਨ। ਇਹ ਸਾਰੀਆਂ ਹੀ ਚੀਜ਼ਾਂ ਪਿੱਤਰਾਂ ਨੂੰ ਬਹੁਤ ਪਿਆਰੀਆਂ ਮੰਨੀਆਂ ਜਾਂਦੀਆਂ ਹਨ ਅਤੇ ਜਦੋਂ ਇਹ ਕਿਸੇ ਦੇ ਕੁੱਤੇ ਰਾਹੀਂ ਕੀਤਾ ਜਾਂਦਾ ਹੈ ਤਾਂ ਪੂਰਵਜ ਸੰਤੁਸ਼ਟ ਹੋ ਜਾਂਦੇ ਹਨ ਅਤੇ ਘਰ ਵਿੱਚ ਦੌਲਤ, ਖੁਸ਼ਹਾਲੀ, ਲੰਬੀ ਉਮਰ ਅਤੇ ਪ੍ਰਸਿੱਧੀ ਵਿੱਚ ਵੀ ਵਾਧਾ ਕਰਦੇ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ ਜੇਕਰ ਗਰੀਬੀ ਪੀੜ੍ਹੀਆਂ ਤੋਂ ਪਰਿਵਾਰ ਨੂੰ ਸਤਾਉਂਦੀ ਆ ਰਹੀ ਹੈ, ਕਰਜ਼ੇ ਦਾ ਬੋਝ ਹੈ, ਕਾਰੋਬਾਰ ਵਿੱਚ ਘਾਟਾ ਹੈ ਜਾਂ ਘਰ ਵਿੱਚ ਖੁਸ਼ਹਾਲੀ ਦੀ ਘਾਟ ਹੈ, ਤਾਂ ਸਰਬ ਪਿੱਤਰ ਮੱਸਿਆ ਦੇ ਦਿਨ ਚੁੱਪਚਾਪ ਕੁੱਤੇ ਨੂੰ ਰੋਟੀ ਖਵਾਉਣ ਨਾਲ ਕਈ ਜੀਵਨਾਂ ਦੀਆਂ ਗਰੀਬੀ ਵੀ ਦੂਰ ਹੋ ਜਾਂਦੀ ਹੈ। ਇਹ ਉਪਾਅ ਇੰਨਾ ਗੁਪਤ ਅਤੇ ਪ੍ਰਭਾਵਸ਼ਾਲੀ ਹੁੰਦਾ ਹੈ ਕਿ ਬਹੁਤ ਘੱਟ ਲੋਕ ਇਸ ਬਾਰੇ ਜਾਣਦੇ ਹਨ ਅਤੇ ਇਸੇ ਲਈ ਜੋ ਲੋਕ ਇਸ ਭੇਟ ਨੂੰ ਜਾਣਦੇ ਹਨ ਅਤੇ ਸ਼ਰਧਾ ਨਾਲ ਕਰਦੇ ਹਨ ਤਾਂ ਉਹਨਾਂ ਨੂੰ ਆਪਣੇ ਘਰਾਂ ਵਿੱਚ ਕਦੇ ਵੀ ਲਕਸ਼ਮੀ ਦੀ ਘਾਟ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਹਾਲਾਂਕਿ ਇਹ ਧਿਆਨ ਵਿੱਚ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ ਕਿ ਇਸ ਉਪਾਅ ਦੇ ਨਾਲ ਵਿਅਕਤੀ ਨੂੰ ਆਪਣੇ ਆਚਰਣ ਨੂੰ ਵੀ ਨੇਕ ਬਣਾਉਣਾ ਚਾਹੀਦਾ ਹੈ। ਜੇਕਰ ਕੋਈ ਵੀ ਸੋਚਦਾ ਹੈ ਕਿ ਕੁੱਤੇ ਨੂੰ ਸਿਰਫ ਰੋਟੀ ਖਵਾਉਣ ਨਾਲ ਹੀ ਉਸਦੇ ਸਾਰੇ ਪਾਪ ਧੋਤੇ ਜਾਣਗੇ ਤਾਂ ਇਹ ਇੱਕ ਭਰਮ ਹੈ। ਪੂਰਵਜਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਸੱਚਾਈ, ਸੰਜਮ, ਦਇਆ, ਨੇਕੀ ਅਤੇ ਧਾਰਮਿਕਤਾ ਦਾ ਪਾਲਣ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਇਸ ਦਿਨ ਜੇਕਰ ਤੁਸੀਂ ਕਿਸੇ ਬ੍ਰਾਹਮਣ ਨੂੰ ਭੋਜਨ ਖਵਾਉਂਦੇ ਹੋ ਤਾਂ ਮਾਤਾ ਗਾਂ ਦੀ ਸੇਵਾ ਕਰਦੇ ਹੋ, ਕਿਸੇ ਨਦੀ ਜਾਂ ਤਲਾਅ ਵਿੱਚ ਤਰਪਣ ਕਰਦੇ ਹੋ ਅਤੇ ਇੱਕ ਕੁੱਤੇ ਨੂੰ ਵੀ ਭੋਜਨ ਖਵਾਉਂਦੇ ਹੋ ਤਾਂ ਲਾਭ ਕਈ ਗੁਣਾ ਵੱਧ ਜਾਣਗੇ। ਇਸ ਲਈ ਇਹ ਵੀ ਕਿਹਾ ਜਾਂਦਾ ਹੈ ਕਿ ਸਰਬ ਪਿੱਤਰ ਮੱਸਿਆ ਤੇ ਸਿਰਫ ਇੱਕ ਮੌਕਾ ਨਹੀਂ ਹੈ, ਸਗੋਂ ਆਪਣੇ ਪੁਰਖਿਆਂ ਨਾਲ ਜੁੜਨ, ਉਹਨਾਂ ਪ੍ਰਤੀ ਆਪਣੀ ਸ਼ੁਕਰਗੁਜ਼ਾਰੀ ਪ੍ਰਗਟ ਕਰਨ ਅਤੇ ਉਹਨਾਂ ਦੇ ਆਸ਼ੀਰਵਾਦ ਨਾਲ ਆਪਣੇ ਵਰਤਮਾਨ ਅਤੇ ਭਵਿੱਖ ਨੂੰ ਖੁਸ਼ ਕਰਨ ਦਾ ਮੌਕਾ ਵੀ ਹੁੰਦਾ ਹੈ। ਦੋਸਤੋ, ਸਰਬ ਪਿੱਤਰ ਅਮਾਵਸਿਆ ਤੇ ਜਦੋਂ ਅਸੀਂ ਇੱਕ ਕੁੱਤੇ ਨੂੰ ਭੋਜਨ ਖਵਾਉਂਦੇ ਹਾਂ ਤਾਂ ਇੱਕ ਸਿਰਫ ਸਾਧਾਰਨ ਕਾਰਜ ਨਹੀਂ ਹੁੰਦਾ, ਸਗੋਂ ਇੱਕ ਡੂੰਘਾ ਅਧਿਆਤਮਿਕ ਅਭਿਆਸ ਹੁੰਦਾ ਹੈ। ਧਾਰਮਿਕ ਗ੍ਰੰਥਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਕੁੱਤਾ ਸਿਰਫ ਇੱਕ ਜਾਨਵਰ ਹੀ ਨਹੀਂ, ਸਗੋਂ ਯਮਰਾਜ ਦਾ ਦੂਤ ਹੈ ਅਤੇ ਪੁਰਖਿਆਂ ਦੇ ਦੂਤ ਵਜੋਂ ਕੰਮ ਕਰਦਾ ਹੈ। ਜਦੋਂ ਅਸੀਂ ਇਸ ਨੂੰ ਖਵਾਉਂਦੇ ਹਾਂ ਤਾਂ ਇਹ ਸਾਡੀਆਂ ਭਾਵਨਾਵਾਂ ਨੂੰ ਪੁਰਖਿਆਂ ਦੇ ਸੰਸਾਰ ਤੱਕ ਪਹੁੰਚਾਉਂਦਾ ਹੈ। ਇਸ ਲਈ ਸ਼ਾਸਤਰਾਂ ਵਿੱਚ ਸਾਨੂੰ ਇਹ ਰਸਮ ਚੁੱਪਚਾਪ ਅਤੇ ਗੁਪਤ ਰੂਪ ਵਿੱਚ ਕਰਨ ਦੀ ਹਿਦਾਇਤ ਕਰਦੇ ਹਨ। ਚੁੱਪਚਾਪ ਦਾ ਮਤਲਬ ਇਸ ਰਸਮ ਵਿੱਚ ਕੋਈ ਦਿਖਾਵਾ, ਹੰਕਾਰ ਜਾਂ ਬਾਹਰੀ ਪ੍ਰਦਰਸ਼ਨ ਨਹੀਂ ਹੋਣਾ ਚਾਹੀਦਾ। ਸਾਨੂੰ ਇਹ ਰਸਮ ਸ਼ਰਧਾ ਨਾਲ ਕੀਤੀ ਜਾਣੀ ਚਾਹੀਦੀ ਹੈ, ਸਿਰਫ ਆਪਣੇ ਪੁਰਖਿਆਂ ਦੀ ਸ਼ਾਂਤੀ ਲਈ। ਇਹ ਰਸਮ ਸਵੇਰੇ ਨਹਾਉਣ, ਧਿਆਨ ਕਰਨ, ਸਾਫ਼ ਕੱਪੜੇ ਪਹਿਨਣ ਅਤੇ ਆਪਣੇ ਪੁਰਖਿਆਂ ਨੂੰ ਯਾਦ ਕਰਕੇ ਸ਼ੁਰੂ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਕਣਕ ਦੇ ਆਟੇ ਤੋਂ ਇੱਕ ਰੋਟੀ ਬਣਾਈ ਜਾਂਦੀ ਹੈ ਅਤੇ ਉੱਪਰ ਗੁੜ ਰੱਖਿਆ ਜਾਂਦਾ ਹੈ। ਕੁਝ ਲੋਕ ਇਸ ਵਿੱਚ ਤੇਲ ਵੀ ਪਾਉਂਦੇ ਹਨ। ਜਦੋਂ ਰੋਟੀ ਪੂਰੀ ਤਰ੍ਹਾਂ ਹੀ ਤਿਆਰ ਹੋ ਜਾਂਦੀ ਹੈ ਤਾਂ ਦੁੱਧ ਜਾਂ ਫਿਰ ਚੌਲਾਂ ਦਾ ਮਿਸ਼ਰਣ ਪਾਉਣ ਤੋਂ ਬਾਅਦ ਇਸ ਬਾਰੇ ਕਿਸੇ ਨੂੰ ਵੀ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਨਾ ਦੱਸੋ ਅਤੇ ਨਾ ਹੀ ਆਪਣੇ ਗੁਆਂਢੀਆਂ ਨੂੰ ਦੱਸੋ। ਇਸ ਨੂੰ ਸਿੱਧੇ ਕੁੱਤੇ ਕੋਲ ਲੈ ਜਾਓ ਅਤੇ ਸ਼ਰਧਾ ਨਾਲ ਇਸ ਨੂੰ ਖਵਾਓ। ਇਸ ਸਮੇਂ ਦੇ ਦੌਰਾਨ ਆਪਣੇ ਪੁਰਖਿਆਂ ਨੂੰ ਆਪਣੇ ਮਨ ਵਿੱਚ ਪ੍ਰਾਰਥਨਾ ਕਰੋ ਕਿ ਉਹ ਇਸ ਅਹੁਦੇ ਨੂੰ ਸਵੀਕਾਰ ਕਰਨ ਅਤੇ ਸਾਨੂੰ ਆਪਣਾ ਆਸ਼ੀਰਵਾਦ ਦੇਣ। ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਇਹ ਰਸਮ ਸਹੀ ਇਰਾਦੇ ਨਾਲ ਕੀਤੀ ਜਾਂਦੀ ਹੈ ਤਾਂ ਪੀੜ੍ਹੀਆਂ ਤੋਂ ਚਲੀ ਆ ਰਹੀ ਹੈ ਗਰੀਬੀ ਅਤੇ ਵਾਂਝੇਪਨ ਦਾ ਨਾਸ਼ ਹੁੰਦਾ ਹੈ। ਜਿਨ੍ਹਾਂ ਪਰਿਵਾਰਾਂ ਵਿੱਚ ਸਦੀਆਂ ਤੋਂ ਗਰੀਬੀ ਬਣੀ ਹੋਈ ਹੈ, ਤੁਸੀਂ ਕਿੰਨੀ ਹੀ ਮਿਹਨਤ ਕਰੋ, ਪੈਸਾ ਨਹੀਂ ਰੁਕਦਾ, ਖੁਸ਼ਹਾਲੀ ਨਹੀਂ ਹੁੰਦੀ, ਕਾਰੋਬਾਰ ਨੁਕਸਾਨ ਹੁੰਦਾ ਹੈ ਅਤੇ ਖਰਚਿਆਂ ਵਿੱਚ ਅਚਾਨਕ ਵਾਧਾ ਹੁੰਦਾ ਹੈ। ਸਭ ਦਾ ਮੂਲ ਕਾਰਨ ਪਿੱਤਰ ਦੋਸ਼ ਮੰਨਿਆ ਜਾਂਦਾ ਹੈ। ਦੋਸ਼ ਦਾ ਸਭ ਤੋਂ ਮੂਲ ਸਰਲ ਅਤੇ ਪ੍ਰਭਾਵਸ਼ਾਲੀ ਉਪਾਅ ਸਰਬ ਪਿੱਤਰ ਅਮਾਵਸਿਆ ਵਾਲੇ ਦਿਨ ਕੁੱਤੇ ਨੂੰ ਰੋਟੀ ਖਵਾਉਣਾ ਹੁੰਦਾ ਹੈ। ਨਤੀਜੇ ਵਜੋਂ ਪੂਰਵਜ ਖਾਸ ਹੁੰਦੇ ਹਨ ਅਤੇ ਆਸ਼ੀਰਵਾਦ ਦਿੰਦੇ ਹਨ। ਇਸ ਨਾਲ ਪਰਿਵਾਰ ਵਿੱਚ ਖੁਸ਼ੀ, ਸ਼ਾਂਤੀ ਤੇ ਖੁਸ਼ਹਾਲੀ ਅਤੇ ਚੰਗੀ ਕਿਸਮਤ ਆਉਂਦੀ ਹੈ। ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਦਿਨ ਕੁੱਤੇ ਨੂੰ ਰੋਟੀ ਖਵਾਉਣ ਨਾਲ ਘਰ ਵਿੱਚੋਂ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ, ਗ੍ਰਹਿ ਦੋਸ਼ ਸ਼ਾਂਤ ਹੁੰਦੇ ਹਨ, ਅਚਾਨਕ ਆਉਣ ਵਾਲੇ ਸੰਕਟਾਂ ਨੂੰ ਵੀ ਟਾਲਿਆ ਜਾਂਦਾ ਹੈ। ਇਹ ਉਪਾਅ ਸ਼ਨੀ ਅਤੇ ਰਾਹੂ ਨਾਲ ਸੰਬੰਧਿਤ ਮੁਸੀਬਤਾਂ ਲਈ ਵਿਸ਼ੇਸ਼ ਤੌਰ 'ਤੇ ਪ੍ਰਭਾਵਸ਼ਾਲੀ ਹੁੰਦਾ ਹੈ। ਬਹੁਤ ਸਾਰੇ ਲੋਕ ਦੱਸਦੇ ਹਨ ਕਿ ਜਿਵੇਂ ਹੀ ਉਹਨਾਂ ਨੇ ਇਸ ਰਸਮ ਸ਼ਰਧਾ ਨਾਲ ਕੀਤੀ ਜਾਂ ਘਰ ਵਿੱਚ ਤੁਰੰਤ ਹੀ ਲਕਸ਼ਮੀ ਦਾ ਆਗਮਨ ਹੋਇਆ, ਕਾਰੋਬਾਰ ਵਿੱਚ ਤਰੱਕੀ ਹੋਈ ਤੇ ਹੌਲੀ-ਹੌਲੀ ਗਿਰਾਵਟ ਆਉਣ ਲੱਗੀ। ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਵਿਅਕਤੀ ਲੰਮੇ ਸਮੇਂ ਤੋਂ ਆਪਣੀ ਨੌਕਰੀ ਜਾਂ ਕਾਰੋਬਾਰ ਵਿੱਚ ਅਸਫਲਤਾ ਦਾ ਸਾਹਮਣਾ ਕਰ ਰਿਹਾ ਹੈ, ਪਰਿਵਾਰਕ ਮੁਸੀਬਤਾਂ ਅਤੇ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ ਜਾਂ ਕਿਸੇ ਵੀ ਵੱਡੀ ਸਿਹਤ ਸਮੱਸਿਆ ਦਾ ਸਾਹਮਣਾ ਕਰ ਰਿਹਾ ਹੈ, ਤਾਂ ਅਮਾਵਸਿਆ ਵਾਲੇ ਦਿਨ ਕੁੱਤੇ ਨੂੰ ਰੋਟੀ ਖਵਾਉਣ ਨਾਲ ਹੌਲੀ-ਹੌਲੀ ਸੁਧਾਰ ਹੁੰਦਾ ਹੈ ਤੇ ਪੂਰਵਜ ਖੁਸ਼ ਹੁੰਦੇ ਹਨ, ਤਾਂ ਉਹ ਆਪਣੇ ਵੰਸ਼ਜਾਂ ਦੇ ਜੀਵਨ ਤੋਂ ਸਾਰੀਆਂ ਮੁਸੀਬਤਾਂ ਵੀ ਦੂਰ ਕਰ ਦਿੰਦੇ ਹਨ। ਜਦੋਂ ਇਹ ਚੁੱਪਚਾਪ ਕੀਤਾ ਜਾਂਦਾ ਹੈ ਤਾਂ ਪੂਰਵਜ ਮਹਿਸੂਸ ਕਰਦੇ ਹਨ ਕਿ ਵਿਅਕਤੀ ਨੇ ਬਿਨਾਂ ਕਿਸੇ ਸਵਾਰਥ ਜਾਂ ਦਿਖਾਵੇ ਦੇ ਜੀਵਨ ਬਿਤਾਇਆ ਹੈ।
ਅਤੇ ਇਹ ਭਾਵਨਾ ਉਹਨਾਂ ਨੂੰ ਸਭ ਪ੍ਰਸੰਨ ਕਰਦੀ ਹੈ। ਇਸੇ ਲਈ ਇਸ ਨੂੰ ਬਿਨਾਂ ਕਿਸੇ ਦਿਖਾਵੇ ਦੇ ਕੀਤਾ ਗਿਆ ਹੈ। ਧਾਰਮਿਕ ਗ੍ਰੰਥਾਂ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਜੇਕਰ ਕੋਈ ਵੀ ਧਾਰਮਿਕ ਵਿਅਕਤੀ ਹਰ ਸਾਲ ਸਰਵਪਿਤਰਾ ਅਮਾਵਸਿਆ ਸ਼ਰਧਾ ਨਾਲ ਇਸ ਰਸਮ ਨੂੰ ਕਰਦਾ ਹੈ, ਤਾਂ ਗਰੀਬੀ ਕਦੇ ਵੀ ਉਸਦੇ ਪਰਿਵਾਰ ਵਿੱਚ ਪ੍ਰਵੇਸ਼ ਨਹੀਂ ਕਰਦੀ ਅਤੇ ਉਸ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਖੁਸ਼ੀਆਂ ਅਤੇ ਖੁਸ਼ਹਾਲੀਆਂ ਨਾਲ ਭਰ ਜਾਂਦੀਆਂ ਹਨ। ਇਹ ਅਭਿਆਸ ਨਾ ਸਿਰਫ ਭੌਤਿਕ ਜੀਵਨ ਵਿੱਚ ਸਫਲਤਾ ਅਤੇ ਖੁਸ਼ਹਾਲੀ ਲਿਆਉਂਦਾ ਹੈ, ਬਲਕਿ ਅਧਿਆਤਮਿਕ ਤਰੱਕੀ ਨੂੰ ਵੀ ਉਤਸ਼ਾਹਿਤ ਕਰਦਾ ਹੈ। ਜਦੋਂ ਪੂਰਵਜਾਂ ਦੀਆਂ ਆਤਮਾਵਾਂ ਖੁਸ਼ ਹੁੰਦੀਆਂ ਹਨ, ਤਾਂ ਉਹ ਆਪਣੇ ਬੱਚਿਆਂ ਨੂੰ ਬੁੱਧੀ, ਵਿਵੇਕ ਅਤੇ ਹਿੰਮਤ ਦਾ ਆਸ਼ੀਰਵਾਦ ਵੀ ਦਿੰਦੀਆਂ ਹਨ, ਜੋ ਵਿਅਕਤੀ ਨੂੰ ਜੀਵਨ ਦੇ ਹਰ ਪਹਿਲੂ ਵਿੱਚ ਤਰੱਕੀ ਕਰਨ ਵਿੱਚ ਮਦਦ ਕਰਦਾ ਹੈ। ਇਸ ਲਈ ਇਸ ਦਿਨ ਕੁੱਤੇ ਨੂੰ ਖੁਆਉਣਾ ਸਿਰਫ ਇੱਕ ਛੋਟਾ ਜਿਹਾ ਕੰਮ ਨਹੀਂ, ਸਗੋਂ ਜੀਵਨ ਬਦਲਣ ਵਾਲਾ ਉਪਾਅ ਵੀ ਹੈ। ਜੇਕਰ ਕੋਈ ਵਿਅਕਤੀ ਗਰੀਬੀ ਅਤੇ ਦੁੱਖਾਂ ਤੋਂ ਮੁਕਤ ਹੋਣਾ ਚਾਹੁੰਦਾ ਹੈ, ਤਾਂ ਇਸ ਨੂੰ ਇਸ ਰਾਜ਼ ਨੂੰ ਸਮਝਣਾ ਅਤੇ ਅਪਣਾਉਣਾ ਵੀ ਚਾਹੀਦਾ ਹੈ, ਕਿਉਂਕਿ ਜਿੰਨਾ ਚਿਰ ਅਸੀਂ ਦਿਖਾਵੇ ਵਿੱਚ ਰਹਾਂਗੇ, ਸਾਨੂੰ ਅਸਲ ਨੇਕ ਨਤੀਜੇ ਵੀ ਮਿਲਣਗੇ। ਧੰਨਵਾਦ ਜੀ।